ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਫਸਲ ਝੋਨੇ ਦੀ ਔਰ ਦੇਖਣ ਦੇ ਵਿੱਚ ਜਿਹੜੀ ਕੰਡੀਸ਼ਨ ਆ ਉੱਪਰੋਂ ਫਸਲ ਦੀ ਬਹੁਤ ਸੋਹਣੀ ਲੱਗ ਰਹੀ ਆ, ਫਸਲ ਬਹੁਤ ਵਧੀਆ ਹੈਗੀ। ਪਰ ਪਿਛਲੇ ਕੁਝ ਦਿਨਾਂ ਦੇ ਆਪਾਂ ਜਿਵੇਂ ਦੇਖ ਰਹੇ ਹਾਂ ਕਿ ਤੇਲੇ ਦੀਆਂ ਜਾਂ ਹੌਪਰ ਦੀਆਂ ਜਾਂ ਭੂਰੀ ਪਿੱਠ ਵਾਲੇ ਟਿੱਡੇ ਦੀਆਂ, ਕਾਲੀ ਪਿੱਠ ਵਾਲੇ ਟਿੱਡੇ ਦੀਆਂ ਕਾਫੀ ਵੀਡੀਓ ਵਾਇਰਲ ਹੋ ਰਹੀਆਂ, ਕਾਫੀ ਵੀਡੀਓ ਆ ਰਹੀਆਂ। ਆਪਾਂ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਇਹ ਵੀਡੀਓ ਡਰਾਉਣ ਦੇ ਮਕਸਦ ਲਈ ਨਹੀਂ ਹੈ ਵੀ ਤੁਸੀਂ ਡਰੋ, ਪਰ ਦੇਖੋ ਜਰੂਰ, ਵਾਚ ਜਰੂਰ ਕਰੋ, ਕਿਉਂਕਿ ਜਿੰਨਾ ਕੁ ਆਪਾਂ ਵਿੱਚ ਚੱਲਾਂਗੇ ਖੇਤ ਦੇ ਔਰ ਦੇਖਾਂਗੇ ਵੀ ਤੇਲੇ ਦੀ ਕੰਡੀਸ਼ਨ ਅਸਲ ਦੇ ਵਿੱਚ ਹੈ ਕੀ। ਤਾਂ ਜਿਸ ਤਰ੍ਹਾਂ ਬਿਲਕੁਲ ਵਿੱਚੋਂ ਜਾ ਕੇ ਹੀ ਪਤਾ ਲੱਗੂਗਾ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂਗੇ ਕਿ ਤੁਹਾਨੂੰ ਇਹ ਹੌਪਰ ਜਿਹੜਾ ਕਾਲੀ ਪਿੱਠ ਵਾਲਾ ਟਿੱਡਾ ਔਰ ਕਾਫੀ ਮਾਤਰਾ ਦੇ ਵਿੱਚ ਹਰ ਜਗ੍ਹਾ ਦਿਖਾਈ ਦੇ ਰਿਹਾ ਹੈਗਾ। ਇਸ ਤਰ੍ਹਾਂ ਸਾਹਮਣੇ ਵੀ ਬੂਟੇ ਦੇ ਉੱਪਰ ਤੁਸੀਂ ਦੇਖੋਗੇ ਤਾਂ ਘੱਟੋ ਘੱਟ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਦੀ ਤਾਦਾਦ ਜ਼ਿਆਦਾ ਹੀ ਹੋ ਸਕਦੀ ਹੈ ਜਿਹੜੀ ਪਰ ਪਲਾਂਟ ਹੈਗੀ ਆ। ਔਰ ਇਹ ਹੁਣ ਫਸਲ ਵਿੱਚੋਂ ਜਾ ਕੇ ਪਤਾ ਲੱਗੂ ਵੀ ਵਿੱਚੋਂ ਕੰਡੀਸ਼ਨ ਕੀ ਹੈ। ਤਾਂ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ, ਕੋਈ ਡਰਾਉਣ ਲਈ ਵੀਡੀਓ ਨਹੀਂ ਹੈ, ਆਪਦਾ ਆਪਦਾ ਖੇਤ ਜ਼ਰੂਰ ਚੈੱਕ ਕਰੋ। ਜਿਸ ਤਰ੍ਹਾਂ ਇਸ ਪੌਦੇ ਦੇ ਉੱਪਰ ਤੁਸੀਂ ਇੱਕੋ ਹੀ ਡਾਹਣੀ ਦੇ ਉੱਪਰ ਦੇਖ ਰਹੇ ਹੋ ਕਿੰਨੇ ਜਿਹੜੇ ਬੱਚੇ ਉਹਦੇ ਬ- ਭੂਰੀ ਪਿੱਠ ਵਾਲੇ ਟਿੱਡੇ ਦੇ ਤਿਆਰ ਹੋ ਚੁੱਕੇ ਆ। ਤਾਂ ਤਾਂ ਹੁਣ ਕੀ ਹੈ ਵੀ ਇਹਦੇ ਲਈ ਦਵਾਈਆਂ ਦੇਖੋ ਮਾਰਕੀਟ ਦੇ ਵਿੱਚ ਬਹੁਤ ਨੇ, ਕੰਟਰੋਲ ਹੋ ਜਾਊਗਾ, ਕੋਈ ਜ਼ਿਆਦਾ ਡਰ ਵਾਲੀ ਗੱਲ ਵੀ ਨਹੀਂ ਹੈ। ਪਰ ਵਾਹਨ ਆਪਦਾ ਜ਼ਰੂਰ ਤੁਸੀਂ ਉਹਨੂੰ ਦੇਖਣਾ ਪੈਣਾ ਹੈ, ਆਪਦਾ ਵਾਹਨ ਵਾਚ ਕਰਨਾ ਪੈਣਾ ਹੈ, ਆਪਦੇ ਵਾਹਨ ਦੇ ਵਿੱਚ ਗੇੜਾ ਦੇ ਕੇ ਜ਼ਰੂਰ ਦੇਖਣਾ ਪੈਣਾ। ਔਰ ਜਿਹੜਾ ਇਹਦਾ ਇੱਕ E T L level ਹੈ ਜਿੱਥੋਂ ਕ੍ਰਾਸ ਹੁੰਦਾ ਹੈ, ਔਰ ਇਸ ਵਾਹਨ ਦੇ ਵਿੱਚ ਅਸੀਂ ਦੋ ਚੀਜ਼ਾਂ ਦੇਖੀਆਂ, ਚੈੱਕ ਕੀਤੀਆਂ। ਇੱਕ ਕਿਆਰੇ ਦੇ ਵਿੱਚ ਰੇਹ ਲੇਟ ਪਈ ਵੀ ਆ, ਉੱਥੇ ਬਹੁਤ ਜ਼ਿਆਦਾ ਹੈ, ਔਰ ਇੱਕ ਕਿਆਰਾ ਜਿਹੜਾ ਹੈਗਾ ਉਹਦੇ ਵਿੱਚ ਰੇਹ ਪਹਿਲਾਂ ਖਤਮ ਕਰਤੀ ਸੀ, ਬਾਅਦ ਚ ਕਿਸਾਨ ਵੀਰ ਨੇ ਡਰ ਦੇ ਕਾਰਨ ਲੇਟ ਰੇਹ ਪਾਈ ਹੈ। ਤਾਂ ਇਹ ਜਿਹੜੀ ਕੰਡੀਸ਼ਨ ਹੈ ਤੁਹਾਨੂੰ ਲੇਟ ਰੇਹ ਵਾਲੇ ਦੀ ਦਿਖਾਈ ਹੈ ਮੈਂ। ਆ ਜਿਹੜੀ ਕੰਡੀਸ਼ਨ ਹੈ ਇਹ ਬਿਲਕੁਲ ਲੇਟ ਰੇਹ ਵਾਲੇ ਦੀ ਹੈ ਜਿਹੜੀ ਆ ਤੁਸੀਂ ਦੇਖ ਰਹੇ ਹੋ। ਔਰ ਜੇ ਮੈਂ ਹੁਣ ਤੁਹਾਨੂੰ ਜਿਹੜਾ ਗਿੱਤ ਹੈ, ਮਤਲਬ ਪਹਿਲਾਂ ਰੇਹ ਖਤਮ ਕਰੀ ਹੈ, ਉਹਦੀ ਕੰਡੀਸ਼ਨ ਦਿਖਾਈਏ ਤਾਂ ਉੱਥੇ ਇਹ ਸਮੱਸਿਆ ਘੱਟ ਦੇਖਣ ਨੂੰ ਮਿਲ ਰਹੀ ਹੈ। ਬਿਲਕੁਲ ਇੱਕੋ ਹੀ ਕ- ਕਿਸਮ ਆ, ਦੇਖ ਲਓ ਤੁਸੀਂ, ਇੱਕੋ ਹੀ ਵੈਰਾਈਟੀ ਹੈ ਔਰ ਇੱਕੋ ਹੀ ਖੇਤ ਹੈ। ਤਾਂ ਕਰਕੇ ਮੈਂ ਕਹਿਣਾ ਵੀ ਦੇਖੋ ਇਸੇ ਖੇਤ ਦਾ ਦੂਸਰਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਬਿਲਕੁਲ ਜਿਹੜਾ ਨਾਲ ਵਾਲਾ ਕਿਆਰਾ ਹੈ ਇਸ ਵੱਟ ਤੋਂ ਇੱਧਰ ਵਾਲਾ, ਤਾਂ ਇਹਦੇ ਵਿੱਚ ਕੀ ਹੈ ਵੀ ਹੌਪਰ ਜ਼ਿਆਦੇ ਹੈ, ਇਹਦੇ ਵਿੱਚ ਘੱਟ ਹੈ। ਤਾਂ ਵਾਹਣ ਦੇਖੋ ਜਰੂਰ, E T L level ਜਰੂਰ ਦੇਖੋ। ਸਿੱਧਾ ਨਹੀਂ ਦੇਖਿਆ ਜਾਂਦਾ ਤਾਂ ਮੋਬਾਈਲ ਦੇ ਉੱਪਰ ਤੁਸੀਂ ਜਿਹੜੇ ਉਹਦੇ ਦਾਣੇ ਆ ਝਾੜ ਕੇ ਦੇਖ ਸਕਦੇ ਹੋ। ਅਗਰ ਛੇ ਤੋਂ ਵੱਧ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ ਤਾਂ ਵੀਰ ਬਣ ਕੇ ਦੇ ਧਿਆਨ ਰੱਖਿਓ ਵੀ ਉਸ ਟਾਈਮ ਤੇ ਤੁਹਾਨੂੰ ਜਿਹੜੀਆਂ ਦਵਾਈਆਂ ਉਹ ਕਰਨੀਆਂ ਪੈ ਸਕਦੀਆਂ, ਜਿਹਦੇ ਵਿੱਚ ਪੈਕਸਾਲੋਨ ਹੋ ਸਕਦੀ ਹੈ, ਚੈਸ ਹੋ ਸਕਦੀ ਹੈ, ਬਾਇਰ ਦਾ ਇੱਕ ਕਰਵਿਕਸ ਪ੍ਰੋ ਆਂਦਾ ਹੈ ਉਹ ਵੀ ਹੋ ਸਕਦਾ, ਉਹ ਸ਼ੀਨ ਵੀ ਹੋ ਸਕਦੀ ਹੈ। ਉਹ ਮੌਕੇ ਤੇ ਸੁਵਿਧਾ ਦੇ ਅਨੁਸਾਰ ਜਿੰਨੀ ਵੀ ਜਿੱਥੇ ਸਮੱਸਿਆ ਜੇ ਉਹ ਜੀ ਤਾਂ ਉਹ ਤੁਹਾਨੂੰ ਕਰਨੀ ਚਾਹੀਦੀ ਹੈ। ਤਾਂ ਹੌਪਰ ਦਾ ਅਟੈਕ ਯਾਨੀ ਕਿ ਲੇਟ ਰੇਹ ਦੇ ਵਿੱਚ, ਲੇਟ ਯੂਰੀਆ ਚ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਤਾਂ ਕਿਸਾਨ ਵੀਰੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।